ਮੇਰੇ ਸਾਥ ਨਾਲ ਹੈ, ਮੇਰੇ ਨਾਲ ਹੈ।
ਤੈਨੂੰ ਮੈਂ ਹੈਂ ਤੈਨੂੰ ਮੈਂ ਤੇਰੇ ਨਾਲ, ਮੈਂ ਤੈਨੂੰ ਤਰੀਕੇ ਦੱਸੂਗਾ ਕਿੱਦਾਂ ਨੂੰਹ ਨੂੰ ਸਤਾਉਣਾ, ਠੀਕ ਹੈ?
ਅੱਛਾ ਅੱਛਾ, ਠੀਕ ਹੈ, ਠੀਕ।
ਜੇ ਕਿਤੇ ਮੈਂ ਸੱਸ ਹੁੰਦਾ ਨਾ ਕਿਤੇ, ਮੈਂ ਪਾਰ ਆਏ ਦੇਣੀਆਂ ਸੀ।
ਹਾਂ, ਚੱਲ ਤੂੰ ਮੈਨੂੰ ਦੱਸੀ ਜਾ,
ਮੈਂ ਤੈਨੂੰ ਮੈਂ ਤੈਨੂੰ ਦਿਮਾਗ 'ਚ ਆਈਡੀਆ ਦੇਈ ਜਾਊਂਗਾ।
ਤੂੰ ਮੈਨੂੰ ਦੱਸੀ ਜਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਇਸ ਤਰ੍ਹਾਂ ਕਰਨਾ।
छोटू शादी ना करी, फंस जाएगा, ठीक है? ऐसे ही रहना, खुश रहेगा। उसको देख ले, वो हंस रहा है ऊपर ऊपर से ही, अंदर से वो पूरा दुखी है। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਗਟਰ ਦੀ ਆਵਾਜ਼ ਤੁਹਾਨੂੰ ਆਉਂਦੀ ਨਹੀਂ, ਮਗਰ ਬਸ ਰਹਿ ਗਿਆ ਹੁਣ ਬਾਥਰੂਮ ਦਾ ਕੰਮ ਬਾਕੀ ਹੋਈ ਗਿਆ ਤੇ ਮੈਂ ਪਹੁੰਚ ਚੁੱਕਾ ਘਰ ਤੇ ਕਾਫੀ ਸਫਾਈ ਲੱਗ ਰਹੀ ਹੈ, ਸੋਹਣਾ ਲੱਗ ਰਿਹਾ। ਤੇ ਬੰਦੇ ਦੀ ਉਹ ਗੱਲ ਆ ਵੀ ਜੇ ਇਹਦੇ ਪੈਸੇ ਚਾਰ ਲਾਏ ਹੁਣ ਚੀਜ਼ ਚੰਗੀ ਬਣ ਜਾਂਦੀ ਆ। ਇਹ ਉਹ ਹਾਲ ਜਨਾਨੀਆਂ ਦਾ ਹੁੰਦਾ।
ਪਰ ਇਹ ਜੇ ਘਰ ਸੌ ਜੇ ਤੇ ਜਨਾਨੀ ਨਹੀਂ ਸਵਾਰੀ ਜਾਂਦੀ।
ਹਾਂ,
ਮੈਂ ਜੇ ਘਰ ਸਵਾਰਨਾ ਹੋਵੇ ਫਿਰ ਜਨਾਨੀ ਨਹੀਂ ਸਵਾਰੀ ਜਾਂਦੀ।
ਇਦਾਂ ਹੀ ਹੁੰਦਾ, ਚੱਲ ਕੰਮ ਧੰਦਾ ਤੇ ਪੈਂਦਾ। ਇੰਨੀ ਚਾਹ ਕਿੰਨੇ ਪੀਣੀ, ਇੰਨਾ ਪਾਣੀ ਪਾਤਾ, ਦੋ ਤੇ ਆਪਾਂ ਜਾਣੇ ਆ।
ਉਹ ਨਹੀਂ, ਮੈਂ ਚੌਲ ਬਣਾਉਣ ਲੱਗੀ ਨਾ ਕਿ ਚਾਹ ਬਣਾਉਣ ਲੱਗੀ। ਚਾਹ ਦਾਲ ਚੌਲ ਖਾਣ ਨੂੰ ਜੀ ਕਰਦੇ ਆ।
ਚੌਲ ਕਾਹਦੀ ਕਿਹੜੀ ਖੁਸ਼ੀ ਚ? ਇਹ ਆਪਣਾ ਰਾਤ ਦੇ
ਰਾਤ ਦੇ ਸ਼ਾਮਾਂ ਦੇ ਪੈ ਗਈਆਂ, ਬੋ ਚਾਰ ਵੱਜ ਗਏ, ਮੇਰੀ ਸੱਸ ਨਹੀਂ ਨਾ ਘਰ ਆ ਗਈ ਨਾ ਮੈਨੂੰ ਨਾ।
ਤੇ ਤੈਨੂੰ ਨੀ ਪਤਾ ਮੈਂ ਲੇਟ ਆਇਆ, ਕੋਈ ਪੁੱਛਿਆ ਕਿਛਿਆ ਨਹੀਂ ਕੋਈ।
ਤੇ ਬਹੁ ਮੇਰੇ ਤੇ ਮੈਂ ਤਾਂ ਦੱਸਣ ਮੈਂ ਸਵੇਰ ਤੱਕ ਕੰਮ ਹੀ ਬੜਾ ਕਰਦੀ ਸੀ, ਮਾਸਾ ਫੋਨ ਕਰਨ ਦਾ ਕਿਸੇ ਟਾਈਮ ਮੈਨੂੰ ਵੀ ਨਹੀਂ ਪਤਾ ਸੀ ਕਦੋਂ ਆਉਣਾ ਕਦੋਂ ਨਹੀਂ। ਗੁਰਨਵਾਜ ਨੂੰ ਲੈ ਕੇ ਬੈਠੀ ਆ ਮੈਂ।
ਮੇਰਾ ਸੱਸ ਦਾ ਪਤਾ ਲੱਗਾ ਨਾ,
ਸੱਸ ਹੋਣੀ ਬਹੁਤ ਜ਼ਰੂਰੀ ਹੁੰਦੀ,
ਸੱਸਾਂ ਹੋਣੀਆਂ ਬਹੁਤ ਜ਼ਰੂਰੀ ਆ। ਐਵੇਂ ਹਰ ਇੱਕ ਚੀਜ਼ ਸੋਹਣੀ ਲੱਗਦੀ ਟਾਈਮ ਟਾਈਮ ਨਾਲ।
ਸਾਰੇ ਚੀਜ਼ਾਂ ਦੀ ਲੋੜ ਹੁੰਦੀ ਆ।
ਤੇ ਗੁਰਨਿਵਾਸ ਸਿੰਘ ਸੁੱਤਾ ਪਿਆ, ਉਹਨੂੰ ਛੇੜਨਾ ਨਹੀਂ ਆਪਾਂ। ਤੇ ਆਪਾਂ ਚਾਹ ਚੂ ਪੀਂਦੇ ਵਧੀਆ ਜੀ ਇਹਨਾਂ ਕੋ। ਹੁਣ ਚਾਹ ਲੈ ਆਓ ਬਣਾ ਕੇ ਵਧੀਆ ਜੀ। ਅੱਜ ਤੇ ਚਾਹ ਪਾਣੀ ਆਪਾਂ ਪੀ ਲਿਆ ਤੇ ਬਾਹਰ ਦੀਆਂ ਤਿਆਰੀਆਂ ਨੇ। ਗੁਰਨਿਵਾਜ ਨੂੰ ਵੀ ਉੱਠ ਪਿਆ, ਉਹਨੂੰ ਖੜਾਊ ਹੁਣ ਮਨਦੀਪ ਤੇ ਗੁਰਹਿਮਤ ਆ ਜਾਂਦਾ ਜਦੋਂ ਇਹ ਖੁਸ਼ ਹੋ ਜਾਂਦਾ। ਸਾਨੂੰ ਹਾਨ ਪਿਆਰਾ ਹੁੰਦਾ ਤੇ ਬੱਚਿਆਂ ਨੂੰ ਬੱਚੇ ਪਿਆਰੇ ਹੁੰਦੇ, ਉਹਨੂੰ ਬੱਚੇ ਹੀ ਲੱਭਦੇ। ਕਿੱਦਾਂ, ਠੀਕ ਠਾਕ ਹੈ? ਮੁੰਡਾ ਪੂਰਾ ਖੁਸ਼ ਹੋ ਗਿਆ ਅੱਜ। ਇਹਨੇ ਟਾਇਲ ਦਾ ਕੰਮ ਨਿਬੇੜ ਦੇਣਾ ਅੱਜ ਤੋਂ। ਆ ਸਾਰਾ ਖਲਾਰਾ ਸਾਂਭਿਆ ਜਾਣਾ ਅੱਜ, ਸਭ ਕੁਝ ਸਾਡਾ ਖਿਲਾ ਰਿਹਾ, ਜੋ ਸਮਾਨ ਕੋਈ ਛੱਡਿਆ ਨਹੀਂ। ਅੱਜ ਸਾਈਕਲਾਂ ਤੇ ਆਏ ਬੜੀ ਦੂਰੋਂ।
ਸਾਰਾ ਧਵਾਇਆ ਅੱਜ।
ਇੱਥੇ ਬਾਹਰ ਦੋ ਤਿੰਨ ਬੰਦੇ ਬੈਠੇ ਧੁੱਪੇ। ਆਈ ਅੱਜ ਇੱਧਰ ਦੋ ਜੀ ਟੌਰ ਮਾਰ ਕੇ ਬੈਠੇ, ਪਤਾ ਨੀ ਕਿੱਥੇ ਚੱਲੇ ਸੀ।
ਆ ਗਏ।
ਆਏ ਹੰਸਾ ਦਾ ਜੋੜਾ ਕਿੱਥੇ ਚੱਲਿਆ?
ਕਹਿਣ ਚੱਲੇ ਘਰੇ ਘਰੇ ਤਿਆਰ ਹੋਏ ਲੜਾਈ ਲੜੂਈ ਕਰਨ।
ਹੈ ਲੜਾਈ ਕਰਨ ਨੂੰ ਤਿਆਰ ਹੋਏ ਮਨਦੀਪ ਦੋ ਜਣੇ।
ਇਹ ਵੀ ਨਵਾਂ ਤਰੀਕਾ ਵਧੀਆ ਤਿਆਰ ਹੋਣ ਦਾ। ਅਵੀ ਜੀ ਫੜਿਆ ਨੂੰ ਮਾੜਾ ਜਿਹਾ, ਮੈਂ ਵੀ ਤਿਆਰ ਕਰ।
ਜਦੋਂ ਤਿਆਰ ਹੋਣਾ ਹੋਵੇ ਨਾ, ਲੜਾਈ ਕਰਨੀ ਅਸੀਂ ਹਨਾ।
ਆਹ
ਨਹੀਂ, ਮੈਂ ਚੱਲੀ ਰਾਜਸਥਾਨੀ, ਅਸੀਂ ਤਿਆਰ ਹੋਈ ਨੌ ਸੱਸ, ਇਹਨਾਂ ਨੂੰ ਰੋਕਤਾ ਐਵੇਂ ਜਾਣ ਕੇ।
ਇਹਨੇ ਕਦੀ ਰੋਕਤਾ ਓਏ? ਤੂੰ ਕੌਣ ਹੁੰਦਾ ਰੋਕਣ ਵਾਲਾ ਓਏ?
ਕਹਿੰਦੇ ਕੱਲ
ਕੁੜੀ ਨੂੰ
ਯਾਰ ਉਹਦਾ ਕਿੰਨਾ ਤੈਨੂੰ ਪਿਆਰ ਕਰਦਾ, ਉਹਦਾ ਜੀ ਨਹੀਂ ਲੱਗਦਾ ਤੇਰੇ ਬਿਨਾਂ, ਤੂੰ ਇਹ ਸੋਚ ਕੇ ਜੀ ਹਾਂ ਹਨਾ।
ਹਾਂ, ਇਹਨੇ ਸੋਚੀ ਆਈ
ਹਰ ਚੀਜ਼ ਪੋਜ਼ਿਟਿਵ ਸੋਚ ਲਓ।
ਇਹਨੂੰ ਤੂੰ ਤੂੰ ਗਲਤ ਤਰੀਕੇ ਨਾਲ ਸੋਚ ਰਿਹਾ, ਤੂੰ ਸਹੀ ਤਰੀਕੇ ਨਾਲ ਸੋਚ ਕੇ ਵੇਂਦੀ, ਉਹਦਾ ਨਹੀਂ ਯਾਰ ਜੀ ਲੱਗਦਾ ਕਰੇ ਦਾ ਉਹ ਕੀ ਕਰੇ।
ਹੁਣ ਇੱਥੇ
ਵਾਕਿਆ ਤਿਆਰ ਹੋਈਆਂ ਨੂੰ ਦਾ ਤੁਹਾਨੂੰ ਜਾਣ ਦਿੱਤਾ ਨੀ।
ਧੁੱਪ ਸੇਕਣ ਡਏ ਆ ਸਾਰੇ ਜਣੇ ਬੈਠੇ ਤੇ ਸਾਡੇ ਖਲਾਰਾ ਬੜਾ ਪਿਆ ਤੇ ਸਾਡੇ ਹੁਣ ਪੈਰ ਰੱਖਣ ਨੂੰ ਜੀ ਨਹੀਂ ਕਰਨ ਡਿਆ ਤੇ ਮੈਂ ਹਾਰ ਕੇ ਬਾਹਰ ਆ ਗਿਆ।
ਉਹ ਉੱਥੇ ਕੱਲ ਗੋਰੇ ਮੰਜੀ ਡਾਈ, ਸਾਰੀ ਦਿਹਾੜੀ ਉੱਥੇ ਰਹੇ ਆਪਾਂ।
ਆਹੋ, ਕੱਲ ਤੇ ਉੱਥੇ ਮੰਜੀ ਡਾਈ ਨਾ ਧੁੱਪੇ,
ਬੜਾ ਬੜੀ ਬੜਾ ਵਧੀਆ ਉੱਥੇ ਮਜ਼ਾ ਸੀ।
ਮਜ਼ੇ ਬੜੇ ਲੈਂਦੇ ਤੇ
ਭਰਾਵਾ ਤੇ ਕੀ ਕਰੀਏ, ਸ਼ਾਮ ਸ਼ਾਮੇ ਬੈਠਾ ਨੀ ਜਾਂਦਾ।
ਉਹ ਨੌ ਫਿਰ ਕੱਟਦੇ ਹੋ ਗਏ ਆ। ਤੇ ਨੌਵਾਂ ਦਾ ਬਾਦਸ਼ਾਹ ਮੰਨਿਆ ਜਾਂਦਾ ਵਿੰਦਰ, ਵਿੰਦਰ ਵੀਰ ਜੀ।
ਮੈਂ ਇਹਨੂੰ ਵੀਰ ਜੀ ਕਿਆ ਕਰਨਾ, ਮੇਰੇ ਤੋਂ ਵੱਡਾ ਨਾ ਅੱਠ ਦਿਨ, ਅੱਠ ਦਿਨ ਦਾ ਵੱਡਾ ਹੀ ਸਾਰਾ ਲੱਗਦਾ ਮੈਨੂੰ, ਇਹਦਾ ਦੋ ਸਾਲ ਦਾ ਹੁੰਦਾ।
ਹੋਰ ਮੈਂ ਸਬਜ਼ੀ ਬਣਾ ਬਣਾ ਕੇ ਵੇਹਲੀ ਹੋਈ।
ਨਹੀਂ, ਸਬਜ਼ੀ ਟਾਈਮ ਨਾਲ ਬਣਾ ਲਈ, ਪਰ ਕਿਤੇ ਜਾਣਾ ਨਹੀਂ। ਮੈਂ ਵੀ ਤਿਆਰ ਹੋਈ, ਮੈਂ ਵੀ ਇੱਥੇ ਜਾਣਾ।
ਹੈ
ਮੈਂ ਸਮਾਨ ਲੈ ਜਾਣਾ, ਟੂਟੀਆਂ ਟਾਟੀਆਂ ਲਿਆਉਣੀਆਂ, ਉਹ ਸਾਮਾਨ ਉਹਨੇ ਲਿਆਉਣਾ ਜੇ ਮਿਸਤਰੀ ਨੇ।
ਠੀਕ ਹੈ। ਕਿਹੜੇ?
ਤੇ ਇੱਕ ਟੂ- ਉਹ ਜਿਹਨੇ ਵਾਸ਼ ਵਿੱਚ ਸਾਰਾ ਕੁਝ ਲੱਗਣਾ, ਤੇ ਇੱਕ
ਅੱਛਾ ਸੱਚ, ਬਸ ਅਸੀਂ ਉਹ ਵੀ ਲਾਉਣਾ ਸਿੰਕ ਜਿਹਾ।
ਇਹ ਕਿਤੇ ਤੇਜ਼ਾਬ ਦੀ ਬੋਤਲ ਨਹੀਂ ਲਿਆਂਦੀ ਛੋਟੀ ਕਿਤੇ?
ਇੱਕ ਉਹ ਵੀ ਲਿਆਉਣੇ।
ਤੇਜ਼ਾਬ ਦੀ ਬੋਤਲ ਨਹੀਂ ਨਾ ਪੀ, ਕੁਝ ਨਹੀਂ ਹੁੰਦਾ, ਲੜਾਈਆਂ ਲੜੂਈਆਂ ਹੁੰਦੀਆਂ ਰਹਿੰਦੀਆਂ। ਐਵੇਂ ਨਾ ਆਪਣੇ ਉੱਤੇ ਤੇਜ਼ਾਬ ਪਾਲੀ ਭਲਾ। ਨਾ ਨਾ ਨਾ, ਵਾਹਿਗੁਰੂ ਦਾ ਨਾਂ ਲੈਣਾ, ਇਹੋ ਜਿਹੇ ਕੰਮ ਨਹੀਂ ਕਰਨੇ।
ਕੋਈ ਗੱਲ ਨਹੀਂ, ਇਹ ਗੱਲ ਹੁੰਦੀ ਹੈ।
ਆਹ ਫੇਰ ਕੀ ਆਇਆ, ਉਹ ਤਿਆਰ ਹੋਈ ਲੜਨ ਵਾਸਤੇ ਤੇ ਨਹੀਂ ਤੂੰ ਨੇ ਕਿਹਾ ਉਹ ਲੜਨ ਵਾਸਤੇ ਤਿਆਰ ਹੋਈ ਜਾਂਦੀ ਨਾ ਮੈਂ ਲੜਨ ਵਾਸਤੇ, ਤੇ ਫਿਰ ਕੀ ਹੋਇਆ, ਹੁਣ ਤਿਆਰ ਥੋੜੀ ਪੀ ਲੈਣਾ ਹੈ। ਮਾਸੀ ਕਮਲੀਆਂ ਨਹੀਂ ਮਾਰੀ ਦੇ ਨਾ ਨਾ ਨਾ।
ਲੜਾਈ ਕਰਕੇ ਤੇਜ਼ਾਬ ਥੋੜਾ ਪੀਣਾ ਉਹ ਇੱਕ ਤੇ ਚੜ ਕੇ ਵਸੀ ਦਾ ਹੀ ਦਾ ਲੜਾਈ ਕਰਕੇ।
ਲੜਾਈ ਕਰਕੇ ਮਾਸੀ ਆਂਦੀ ਇੱਕ ਤੇ ਚੜ ਕੇ ਵਸੀ।
ਹੋਰ ਲੜਾਈ ਲੜਾਈ ਤਾਂ ਰੋਟੀ ਖਾਣ ਮੈਂ ਮੈਂ ਔਰ ਨਾਲ ਮੇਰੇ ਨਾਲ ਥੋੜੀ ਲੜਾਈ ਹੋਈ ਉਹਦੀ।
ਮਾਸੀ ਕਿ ਰੋਟੀ ਰੋਟੀ ਖਾਣੀ ਰਾਤ ਨੂੰ ਕਿ ਨਹੀਂ ਦੱਸ ਹੁਣ ਮੁੱਕਰ ਗਈ ਤੂੰ, ਇੱਕੋ ਗੱਲ ਤੇ ਰਹਿ ਤੂੰ।
ਉਹ ਮੇਰੀ ਲੜਾਈ ਦੋਵਾਂ ਜੀਆਂ ਦੀ ਹੋਈ ਆ।
ਆਂਦੇ ਕੁੱਕੜ ਦੀ ਬਾਂਗ ਕੁੱਕ-
ਦੋਵਾਂ ਜੀਆਂ ਦੀ ਮਾਸੀ ਕੋਈ ਲੜਾਈ ਨਹੀਂ ਹੁੰਦੀ, ਇਹ
ਆਹੋ,
ਮੈਂ ਕਹਿੰਦਾ ਆਂਦੇ ਕੁੱਕੜ ਦੀ ਬਾਂਗ ਰਵਾ ਹੋ ਜਾਂਦੀ ਜਨਾਨੀ ਜਿਹਨੀ ਦੀ, ਉਹ ਗੱਲ ਮਾਸੀ ਦੀ
ਪਿਆਰ ਹੁੰਦਾ ਹੈ।
ਤਾਂ ਹੀ ਆਈ ਤਾਂ ਹੀ ਚੁੱਪ ਕਰਕੇ
ਮਾ- ਉਹ ਬੰਦਾ ਮ, ਆਪਣੀ ਜ਼ਬਾਨ ਦਾ ਪੱਕਾ, ਮਾਸੀ ਦੋ ਮਿੰਟਾਂ ਮੁੱਕਰ ਗਿਆ ਤੇ ਮੇਰੇ ਨਾਲ ਲੜਿਆ ਨਹੀਂ।
ਤੇ ਜਦ ਮੈਂ ਲੱਗਦਾ ਲੜਿਆ ਲੜੇ ਮਾ ਦੋਵੇਂ ਜੀ ਲੜੇ।
ਗੱਲਾਂ ਨਹੀਂ ਮੇਰੇ ਨਾਲ ਜਿੱਦ ਸਕਦਾ ਤੂੰ।
ਮੈਂ ਫੋਨ ਇਹਦੇ ਅੱਗੇ ਕਰਤਾ, ਮੈਂ ਇੱਧਰ ਲਾ ਲਾ, ਸੁਣ ਲਾ ਗੱਲ ਇਹਦੀ ਕੀ ਆਂਦਾ ਉਹ, ਆਪਾਂ ਆਪਣੇ
ਇਹ ਜਾ ਮਾਸੀ।
ਅੱਜ ਗੋਰੇ ਮੈਨੂੰ ਬੜੀ
ਦੋਵਾਂ ਜੀਆਂ
ਕੰਨ ਨਾਲ ਗੱਲ।
ਗੱਲਾਂ ਆਉਂਦੀਆਂ ਈ,
ਦੀ ਲੜ ਕੋਈ ਲੜਾਈ ਨਹੀਂ ਹੁੰਦੀ।
ਕਿਉਂ ਅੱਜ ਕੱਲ ਵੀ ਆਉਣੀਆਂ ਮੈਂ ਗੱਲਾਂ ਨੂੰ ਕੀ ਅੱਜ
ਇਹ ਜ਼ਿਆਦਾ ਆਉਂਦੀਆਂ ਅੱਜ।
ਚਾਹ ਬੜੀ ਵਧੀਆ ਬਣਾ ਕੇ ਆਈ ਨਾ, ਮੈਂ ਘਰ ਵਾਲੇ ਮੈਂ ਗੱਲਾਂ ਅੱਜ ਇਕੱਲੇ ਨੇ ਦੁੱਧ ਚ ਪੱਤੀ ਪਾ ਦਿੱਤੀ ਮਾਸੀ ਵਾਲੀ।
ਚਾਹ ਬੜੀ ਸਵਾਦ ਹੀ, ਨਜ਼ਾਰਾ ਹੀ ਆ ਗਿਆ ਅੱਜ। ਆਹ, ਮਾਸੀ ਵਾਲੀ ਮਾਸੀ ਵਾਲੀ ਦੁ- ਦੁੱਧ ਦੀ ਪੱਤੀ ਲੱਡੇ ਦੰਦੀ ਲੱਡੇ ਦੰਦੀ।
ਅੱਜ ਕੋਈ ਅੱਜ ਮਾਸੀ ਵਾਲੀ ਚਾਹ ਜਾਂਦੇ ਨਾ, ਉਹਨਾਂ ਤਿੰਨ ਚਾਰ ਭਾਂਡੇ ਪੈਣੀ, ਅੱਜ ਇਕੱਲੇ ਤੇ ਪਈ।
ਜੀ ਤਾਂ ਜੀ ਹੁਣ ਮੰਨਦਾ ਵੀ ਤੂੰ ਮੈਨੂੰ ਪਾਰਟੀ ਨਹੀਂ ਦੇਣੀ।
ਅੱਜ ਮਾਸੀ ਵਾਲੀ ਚਾਹ ਪੀਤੀ ਆ।
ਤੇ ਕਾਦੀ ਪਾਰਟੀ?
ਹਾਂ, ਫੋਨ ਦੀ ਆਇਆ ਹਰਵਿੰਦਰ ਨੇ ਦਿੱਤੀ, ਮੇਰੇ ਘਰ ਵਾਲੇ ਨੇ ਦਿੱਤੀ
ਫੋਨ ਦੀ।
ਨਹੀਂ, ਤੇਰੇ ਵੰਡੇ ਦਾ ਵੀ ਇਹ ਖਾ ਗਈ, ਪਤਾ ਤੈਨੂੰ?
ਸੱਚ। ਬਾਬੇ
ਇਹ ਤੇਰੇ ਲਈ ਰੱਖਿਆ ਨਹੀਂ ਨੇ ਉਦਣ, ਇਹ ਸਾਰੇ ਉਹਨਾਂ YouTube ਵਾਲਿਆਂ ਨੂੰ ਪਤਾ।
ਨਹੀਂ, ਮੈਂ ਨਹੀਂ ਖਾਦਾ ਕੁਛ ਵੀ। ਇਹ noodle ਲੈ ਕੇ ਬੇਬੇ ਦਾਦੀ ਇਹ ਨਿਊਡਲ ਲੈ ਕੇ ਆਈ, ਹੁਣ ਮੈਂ ਦੱਸਣੀ ਗਲਤ ਟਾਈਮ ਤੇ ਸਪਰਿੰਗ ਰੋਲ ਤੇ ਮੈਂ ਤੇ ਮੰਮੀ ਕਿੰਨਾ ਖਾਦੇ ਜਾਂ ਨਿਊਡਲ ਸੀ ਨਾ, ਉਹ ਗਲਤ ਟਾਈਮ ਤੇ ਆਏ, ਰੋਟੀ ਦੇ ਟਾਈਮ ਹੀ, ਪਰ ਮੈਂ ਰੱਖ ਛੱਡੇ ਹੈ।
ਨਾ ਸਪਰਿੰਗ ਰੋਲ ਲੈ ਕੇ ਆਈ। ਤੇ ਫਿਰ ਘਰ ਲੈ ਰੱਖ ਲੈਂਦੇ, ਦਿੱਤੇ ਕਿਉਂ ਨਹੀਂ ਤੂੰ?
ਇਹ ਰਾਤ ਨਹੀਂ ਖਾਂਦੇ, ਨਿਊਡਲ ਨਹੀਂ ਖਾਂਦੇ
ਉਹ ਵੀ ਲੈ ਸਾਡੇ ਘਰ ਫਰਿੱਜ ਵਿੱਚ ਸਪਰਿੰਗ ਰੋਲ ਪਏ, ਤੂੰ ਖਾ ਲਾ।
ਨਿਊਡਲ ਸਵਾਦ ਹੀ, ਨਿਊਡਲ ਸਵਾਦ ਹੀ,
ਹੈਂ।
ਹਾਂ,
ਸਵਾਦ ਹੀ।
ਮੈਂ ਖਾਦੇ ਨਹੀਂ ਨਾ, ਦਾਦੀ ਮਾਈ ਨੇ ਖੰਘ ਆਉਂਦੀ ਮੈਨੂੰ ਤਾਂ।
ਅੱਛਾ ਆ ਇੱਕ ਵਾਰੀ ਤੇਰੇ ਵਰਗਾ ਹਲਵਾਈ ਹੁੰਦਾ ਨਾ, ਉਹ ਨਾ ਗ- ਦਾਲ ਸਬਜ਼ੀ ਬੜੀ ਸਵਾਦ ਬਣਾਉਂਦਾ ਕਿਸੇ ਦੇ ਘਰ ਬੁੱਢੇ ਦੇ ਮ- ਮਰਗ ਤੇ, ਤੇ ਉਹ ਕਹਿੰਦੇ ਬੜੀ ਸਵਾਦ ਹੀ ਦਾਲ, ਆਂਦਾ ਛੋਲੇ ਵੀ ਬੜੇ ਸਵਾਦ, ਉਹ ਵੀ ਖਾ ਕੇ ਵੇਖੋ।
ਹਾਂ ਹਾਂ ਆਇਆ ਹੂੰ।
ਉਹ ਵੇਂਦੇ ਆਂਦੇ ਵਾਕਿਆ ਹੀ ਛੋਲੇ ਬੜੇ ਸਵਾਦ ਆ। ਆਂਦਾ ਜਦੋਂ ਕਿਤੇ ਰਾਤ ਦੇ ਭਿਓਏ ਹੁੰਦੇ ਨਾ ਤੁਸੀਂ ਹੋਰ ਸਵਾਦ ਬਣਨੇ।
ਉਹ ਸਵਾਦ ਬਣਨੇ।
ਉਹ ਖਿੱਚ ਖਿੱਚ ਪੈਣਾ ਸਾਲਾ ਬੁੱਢਾ ਤੇ ਐਡਾ ਮਨੇਰੇ ਮਰਿਆ, ਰਾਤ ਦੇ ਛੋਲੇ ਕਿਤੋਂ ਭਿਓ ਦਿੰਦੇ।
ਮੈਂ ਇਹ ਦਿਮਾਗ ਕਿੰਨਾ ਚੱਲਦਾ ਤੇ ਗੋਰੇ ਵੀ ਨਾ।
ਕਿੰਨਾ ਦਿਮਾਗ ਹੀ ਬੰਦੇ।
ਕਹਿੰਦਾ ਉਹ ਤਾਂ ਵੀ ਛੋਲੇ ਦਾ ਬੁੱਢਾ ਸਾਡਾ ਤੇ ਮਨੇਰੇ ਚਾਰ ਵਜੇ ਦਾ ਪੂਰਾ ਆ। ਕਹਿੰਦਾ ਤੂੰ ਇਹ ਰਾਤ ਹੀ ਚਣੇ ਕਿੱਦਾਂ ਭਿਓ ਦਿੰਦੇ
ਮਨੇਰੇ ਪਿਓ ਦੀ ਉਦੋਂ ਹੀ
ਆ ਜਾ। ਕਹਿੰਦਾ ਆ ਗੱਲਾਂ ਹੀ ਹਲਵਾਈ ਦੀਆਂ।
ਉਦੋਂ ਹੀ ਛੋਲੇ ਪਿਓ
ਇਹ ਤੇ ਚੱਲ ਮੈਂ ਇਹ ਤਾਂ ਚੱਲ ਬਣੀ ਬਣਾਈ ਗੱਲ ਹੈ ਨਾ। ਸਾਡੇ ਪਿੰਡ ਦਾ ਹਲਵਾਈ ਇੱਕ, ਉਹ ਨਾ ਚੇਲਾ ਸੀ ਉਹਦਾ ਕਿਤੇ, ਬੜਾ ਵਧੀਆ ਬੰਦਾ ਉਹ ਚੇਲਾ ਦਾ, ਤੇ ਉਹ ਨਾ ਵਿਚਾਰੇ ਨੇ ਕਿਤੇ ਆਂਦੇ ਕਿਸੇ ਦੇ ਘਰ ਮਰਗ ਹੋਈ ਤੇ ਉਹਦਾ ਜਿਹੜਾ ਉਸਤਾਦ ਸੀ ਉਹ ਕਿਤੇ ਜਦੋਂ ਕੋਈ ਵਿਆਹ ਤੇ ਸ਼ਗਨ ਦਾ ਪ੍ਰੋਗਰਾਮ ਹੁੰਦਾ ਸੀ ਉਦੋਂ ਪੈਸੇ ਮੰਗਦਾ ਹੁੰਦਾ ਵੀ ਲਿਆਓ ਸ਼ਗਨ, ਤੇਲ ਚੋਈਏ ਤੇ ਸ਼ਗਨ ਲਿਆਓ, ਸ਼ੁਰੂਆਤ ਕਰੀਏ ਅੱਜ ਭੱਠੀ ਲਾਈਏ। ਉਹ ਕਿਤੇ ਕਿਸੇ ਦੇ ਘਰ ਮਰਗ ਹੋਈ ਬੁੱਢੇ ਦੀ ਭੋਗ ਤੇ ਉਹ ਭੱਠੀ ਪੁੱਠੀ ਬਾਲ ਕਹਿੰਦਾ ਲਿਆਓ ਸ਼ਗਨ। ਉਹਨਾਂ ਨੂੰ ਫੋਨ ਕੀਤਾ, ਆਂਦਾ ਕਿੱਦਾਂ ਦਾ ਬੰਦਾ ਘੱਲੇ ਸ਼ਗਨ ਮੰਗਣ ਡਿਆ ਈ। ਉਹ ਆਂਦਾ ਚੁੱਪ ਕਰਕੇ ਭੱਠੀ ਲਾ ਦੇ, ਡਾਂਗ ਬੜੀ ਫਿਰਨੀ। ਉਹ ਹਾਲ ਹੀ ਇਸ ਕਰਕੇ ਕੰਮ ਵੀ ਕਿਸੇ ਕਿਸੇ ਨੂੰ ਰਾਸ ਆਉਂਦੇ ਆ।
ਆਦਤ ਪਈ ਹੁੰਦੀ ਨਾ ਸ਼ਗਨ ਮੰਗਣ ਦੀ, ਤਾਂ ਸ਼ਗਨ ਮੰਗਦੇ ਆ।
ਉਹੀ ਨਾ ਕੰਮ ਵੀ ਕਿਸੇ ਕਿਸੇ ਨੂੰ ਰਾਸ ਆਉਂਦੇ, ਜਿਹਨੂੰ ਪਤਾ ਵੀ ਕੰਮ ਕਰਨੇ ਆ ਲੱਗਿਆ ਨਹੀਂ ਨਜ਼ਾਰੇ ਲੈ ਜਾ ਮੇਰੇ ਸਿਰ ਤੇ ਏਦਾਂ ਕਹੀ ਜਾਵੇ ਇਹਦੇ ਫੜੇ ਮੈਂ।
ਹੂੰ। ਮਾਰ ਤਾਂ ਨਹੀਂ ਦਿੱਤੇ।
ਵਿੰਦਰ ਵਿਆਹ ਚੱਲੀਏ ਆਪਾਂ, ਵਿਆਹ ਆ ਗਿਆ ਉੱਨੀ ਤਰੀਕ ਨੂੰ ਆਪਾਂ ਨੂੰ।
ਆਹੋ ਜਾਣਾ ਵਾ।
ਆਹ।
ਧਿਆਨ ਵੀ ਨਾਲ ਲੈ ਜਾਓ, ਰੋਟੀਆਂ ਨਾਲ ਲੈ ਜਾਣੀਆਂ
ਨਹੀਂ, ਵਾਇਰਸ ਨਹੀਂ ਖੜੀ ਦੇ ਨਾਲ।
ਤੇ ਵੈਸੇ ਘੱਟ ਨਾ ਰੱਖੋ।
ਹੱਸਣ ਲਈ ਨਹੀਂ ਕਿਹਾ ਗਏ।
ਹਾਂ,
ਵਾਇਰਸ ਘਰ ਵੀ ਆ।
ਤੇ ਘਰ ਚ ਵਾਇਰਸ ਚੱਲ ਜਾਂਦਾ ਆਟੋ।
ਵੈਸੇ ਨਹੀਂ, ਵੈਸੇ ਰੋਟੀਆਂ ਪੱਕੀਆਂ ਕਿਉਂ ਖਾਂਦੇ ਜੇ? ਸਬਜ਼ੀਆਂ ਬਣੀ ਕਿਉਂ ਖਾਂਦੇ ਜੇ? ਚਾਹ ਕਿਉਂ ਬਣੀ ਪੀਂਦੇ ਜੇ?
ਇਹ ਉਹ ਤੇ ਫਿਰ ਆਂਦੇ ਹੁੰਦੇ ਆ ਕਿ ਗਲ ਪਿਆ ਢੋਲ ਵਜਾਉਣਾ ਪੈਂਦਾ।
ਨਾ ਨਾ, ਹੁਣ ਮਾੜਾ ਜਿਹਾ ਕੰਪਿਊਟਰ 'ਚ ਵਾਇਰਸ ਹੈ, ਕੰਪਿਊਟਰ ਤੋੜ ਥੋੜਾ ਦਈਦਾ,
ਆਹ ਉਹਦੇ ਲਈ ਉਹ ਭਰੀਦਾ ਕੀ ਕਹਿੰਦੇ ਐਂਟੀਵਾਇਰਸ,
ਕੋਈ ਹਾਸਾ ਨਹੀਂ ਆਉਂਦਾ, ਹਾਸਾ ਹੀ ਨਹੀਂ
ਐਲਟੀਐਸ ਭਰ ਲਈਦਾ।
ਐਂਟੀਵਾਇਰਸ ਭਰ ਲਈਦਾ।
ਆਉਂਦਾ ਤੇ ਹਾਸਾ ਹੀ ਨਹੀਂ ਆਉਂਦਾ।
ਹਾਸਾ ਤੁਹਾਨੂੰ ਕਿੱਥੋਂ ਆਉਣਾ, ਹਾਸਾ ਤੁਹਾਡੇ ਬੰਦ ਕਰਾਤੇ ਹੋਏ ਸੀ।
ਹੁਣ ਕਿੱਥੇ ਆਉਣਾ?
ਇਹ ਸਾਡਾ ਪਰ ਇਹਨਾਂ ਨੂੰ ਆਹ ਆਪਾਂ ਤਿਆਰੀ ਕਰਨੀ ਆ ਅਠਾਰਾਂ
ਆਪਣੀ ਗੱਲ ਤੇ ਨਹੀਂ ਹਾਸਾ ਆਉਂਦਾ ਹੁੰਦਾ, ਨਾਲੇ ਕਿਸੇ ਦੀ ਗੱਲ ਤੇ ਹੀ ਆਉਂਦਾ ਹੁੰਦਾ ਹਮੇਸ਼ਾ ਹੀ।
ਹਾਂ,
ਤਰੀਕ ਪ੍ਰੋਗਰਾਮ ਤੇ ਫਿਰ ਗਾਂਹ ਵੀ ਪ੍ਰੋਗਰਾਮ
ਹਾਂ,
ਲਓ ਜੀ, ਤੁਹਾਨੂੰ ਖੁਸ਼ਖਬਰੀ ਸੁਣਾਉਂਦੇ, ਗੁਰਬੰਦ ਦੀ ਅਠਾਰਾਂ ਤਰੀਕ ਨੂੰ ਧੀਮਾਨ ਹੈ, ਨਾਲੇ ਬਰਥਡੇ ਆ ਤੇ ਬਹੁਤ ਵਧੀਆ ਲੱਗੂਗਾ ਸਾਨੂੰ, ਮਜ਼ਾ
ਤੇ ਸਾਲ ਦਾ ਹੋਇਆ
ਇੱਕ ਸਾਲ ਦਾ ਹੋ ਜਾਣਾ।
ਆਊਗਾ।
ਇੱਕ ਫੰਕਸ਼ਨ ਤੋਂ ਉਹ
ਆਪਾਂ
ਸਾਲ ਦਾ ਆ ਜਾਣਾ ਗੁਰਬਚਨ ਸਿੰਘ ਨੇ, ਇੱਕ ਸਾਲ ਦਾ ਆ ਜਾਣਾ।
ਤੋਂ ਸ਼ੁਰੂ ਹੋ ਗਿਆ, ਮੁੜ ਬਾਅਦ ਚ ਫੇਰ ਦੂਸਰਾ।
ਫਿਰ ਉਸ ਤੋਂ ਬਾਅਦ Gurniwaz ਦਾ ਆਹ ਮੇਰੀ ਐਨੀਵਰਸਰੀ ਨੂੰ ਚੌਵੀ ਨੂੰ ਫਿਰ
ਉਹ ਤੋਂ ਬਾਅਦ ਆਪਣੀ ਐਨੀਵਰਸਰੀ ਆਈ ਨਹੀਂ ਚੌਵੀ ਨੂੰ,
ਆਹੋ, ਚੌਵੀ ਤੁਹਾਡੇ ਵੈਸੇ ਸਾਡੀ ਲੰਘ ਗਈ ਆ ਤੇ ਮੇਰਾ ਜਨਮ ਦਿਨ ਆਉਣਾ ਪੰਦਰਾਂ ਮਾਰਚ ਨੂੰ।
ਤੇ ਲੰਘੀ ਸਾਡੀ ਚੌਵੀ ਲੰਘੀ ਆ, ਸਾਡੀ ਚੌਵੀ ਨੂੰ ਹੈ ਕੋਈ ਤੈਨੂੰ ਪਤਾ
ਚੌਵੀ ਦੀ ਐਨੀਵਰਸਰੀ ਤੋਂ ਬਾਅਦ ਤੁਹਾਡਾ ਪ੍ਰੋਗਰਾਮ ਆਇਆ।
ਜਾ ਇੱਧਰ ਨੂੰ ਕਦੋਂ ਲਿਆ।
ਨਾ ਪਾਪਾ ਤੇ ਘਰ ਪਤਾ ਨਹੀਂ।
गौर से देखो इन भोले से दिखने वाले चेहरों को, ये सुबह लੜਾਈ ਸਵੇਰੇ ਲੜਾਈ ਕਰ ਲੈਂਦੇ, ਸਾਰੀ ਦਿਹਾੜੀ ਨਿਕਾਲ ਲੈਂਦੇ, ਸ਼ਾਮੀ ਵਿਚਾਰੇ ਮਾਂ ਕੁੰਦੇ।
ਨਹੀਂ ਨਹੀਂ, ਮੈਨੂੰ ਭਲਾ ਕਿੱਦਾਂ ਪਤਾ ਰਹਿੰਦਾ ਕੌਣ ਲੜੀ? ਕਿਉਂਕਿ ਮੈਂ ਲੜਾਈ ਲੜੂਈ ਨਹੀਂ ਵੇਖੀ। ਮੈਂ ਝੂਠ ਮਾਰ, ਮੈਂ ਨਾ ਘਰ ਆਈ ਤੇ ਕਰਦੀ ਵੱਖਰੀ ਹੋ ਕੇ ਬੈਠੀ ਤੇ ਮੈਨੂੰ ਪਤਾ ਲੱਗਾ, ਮੈਂ ਜੇ ਇਹ ਚੰਗੀ ਭਲੀ ਦੀ ਨੇ ਤੇ ਇਹ ਵੀ ਤੇ ਗੋਡੇ ਨਾਲ ਜੋੜ ਜੋੜ ਕੇ ਬਹਿਣਾ ਸੀ ਤੇ ਇਹ ਅੱਜ ਵੱਖਰੇ ਬੜੇ ਲੜਾਈ ਪੱਕੀ ਹੁਣ ਅੰਚਨ ਮੈਂ।
ਇਹ ਬਹੁਤਾ ਗੁੱਸੇ ਵਾਲਾ, ਬਹੁਤਾ ਕਲੇਸ਼ੀ ਹੈ ਨਾ।
ਇਹ ਤੁਹਾਡੇ ਤੇ ਚਲ ਗਿਆ ਜੇ।
ਫਿਰ ਮੈਂ ਕਿਹਾ ਗੋਰਾ ਵੀਰ ਵਿਦਾ ਕਲੇਸ਼ ਪਾਉਂਦਾ, ਵਿਦਾ ਕਲੇਸ਼ ਪਾਉਂਦਾ
ਨਿਕਲੋ ਨਿਕਲੋ ਭੀੜ ਚੋਂ।
ਕਰ
Bye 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 bye, have a nice day. ਓ ਜਾ ਮਾਸੀ, ਮਾਸੀ ਬੁਖੋਲ ਬੂਆ, ਅੱਜ ਮੈਂ ਫੇਰ ਫੜ ਲਿਆ ਤੈਨੂੰ ਅੱਜ।
ਹਾਂ, ਦੱਸ।
ਜਾ ਮਾਸੀ, ਫੇਰ ਤੂੰ ਆਖਣਾ ਮੈਨੂੰ ਆਂਦਾ ਲਾਤਾ ਨਾ ਕੰਮੇ ਤੈਨੂੰ।
ਹਾਂ ਹਾਂ ਹਾਂ, ਲਾਤਾ ਲਾ।
ਜਾ ਆ ਵੇਲਾ ਆਪਣੇ ਪ੍ਰਾਹੁਣੇ ਲਾਗੇ ਬੈਠੀ। ਜਾ ਮਾਸੀ,
ਇਹ ਫਿਰ ਕਿਸੇ ਕਿਸੇ ਦਾ ਕੰਮ ਆ।
ਇਹ ਵੀ ਮਾਸੀ ਤੇਰਾ ਤੇ ਮੈਂ ਵੇਖਿਆ ਤੇਰੇ ਜੇ ਜੂਨ ਬੜੀ ਕਸ਼ਟ ਵਾਲੀ ਜੂਨ ਹੈ ਤੇਰੀ, ਤੇਰੀ ਕਸ਼ਟ ਵਾਲੀ ਜੂਨ ਹੈ ਮਾਸੀ ਤੇਰੀ।
ਅਹ ਕੁਛ ਆਈ ਤੇ ਕੁਛ ਆਈ ਤੇਰਾ ਤੇ ਮੋਤੀ ਆ ਵਾਕੇ ਵਾਕੇ
ਨਹੀਂ, ਮੈਨੂੰ ਨਾ ਬੜਾ ਦੁੱਖ ਹੁੰਦਾ, ਦਿਲੋਂ ਦੁੱਖ ਹੁੰਦਾ।
ਹੁੰਦਾ ਵਾ।
ਆਹੋ
ਹਾਂ ਹੈ।
ਬੜਾ ਦੁੱਖ ਹੁੰਦਾ ਤੈਨੂੰ ਮੇਰਾ ਫਿਰ।
ਮਾਸੀ, ਕਿਸੇ ਦਿਨ ਵਿਖਾ ਸੱਸ ਵਾਲਾ ਜਲਵਾ
ਹੂੰ ਖਾਦਾ ਮੇਰੇ ਸਾਥ ਨਾਲ ਹੈ, ਮੇਰੇ ਨਾਲ ਹੈ।
ਵਿਖਾ ਤੈਨੂੰ ਮੈਂ ਹੈ ਤੈਨੂੰ ਮੈਂ ਤੇਰੇ ਨਾਲ, ਮੈਂ ਤੈਨੂੰ ਤਰੀਕੇ ਦੱਸੂਗਾ ਕਿੱਦਾਂ ਨੂੰਹ ਨੂੰ ਸਤਾਉਣਾ, ਠੀਕ ਹੈ?
ਅੱਛਾ ਅੱਛਾ, ਚੱਲ ਠੀਕ ਹੈ, ਠੀਕ ਹੈ।
ਜੇ ਕਿਤੇ ਮੈਂ ਸੱਸ ਹੁੰਦਾ ਨਾ ਕਿਤੇ, ਮੈਂ ਪਾਰ ਆਏ ਤੇਰੀਆਂ।
ਹੂੰ ਹਾਂ, ਚੱਲ ਤੂੰ ਮੈਨੂੰ ਦੱਸੀ ਜਾ,
ਮੈਂ ਤੈਨੂੰ ਮੈਂ ਤੈਨੂੰ ਦਿਮਾਗ 'ਚ ਆਈਡੀਆ ਦੇਈ ਜਾਊਂਗਾ।
ਤੂੰ ਮੈਨੂੰ ਦੱਸੀ ਜਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਇਸ ਤਰ੍ਹਾਂ ਕਰਨਾ, ਮੈਂ ਉਸ ਤਰ੍ਹਾਂ ਕਰੀ ਜਾਊਂਗੀ।
ਮੈਂ ਨਾ ਤੈਨੂੰ ਦਿਮਾਗ ਆਹੋ ਮੈਂ ਨਾ ਤੈਨੂੰ ਦਿਮਾਗ 'ਚ ਦੱਸੀ ਜਾਊਂਗਾ ਆਈਡੀਆ ਵੀ ਇੱਦਾਂ ਸਤਾਈ, ਇੱਦਾਂ ਸਤਾਈ, ਆ ਤੀਰ ਵਾਂਗੂ ਸਿੱਧੀ ਹੋ ਜਾਣਾ ਨੇ।
ਅੱਛਾ ਅੱਛਾ ਅੱਛਾ, ਤੂੰ ਮੇਰੀ ਗੱਲ ਸੁਣ, ਤੇ ਜੇ ਮੈਨੂੰ ਭਜਾਇਆ ਤਾਂ ਮੈਨੂੰ ਰੱਖ ਲਏਗਾ?
ਹਾਂ, ਨਾ ਰੱਖਣ ਵਾਲੀ ਗੱਲ ਝੂਠੀ ਓ।
ਤੇ ਫੇਰ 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 ਮੈਂ ਕਿੱਥੇ ਜਾਊਂਗੀ?
ਵੇਖੋ ਜੀ, ਘਰ ਆਪਾਂ ਆਪਣੇ ਸੋਹਣੇ ਲੱਗੀਦਾ। ਚਾਰ ਦਿਨ ਚਾਰ ਦਿਨ ਕੋਈ ਸਾਂਭ ਲੂ, ਪੰਜ ਦਿਨ ਕੋਈ ਸਾਂਭ ਲੂ।
ਤੇਰੇ ਮਗਰ ਲੱਗ ਕੇ ਭਰਾਵਾ ਤੇ ਮੈਂ ਲੜ ਕੇ ਬਹਿ ਜਾ, ਮੈਨੂੰ ਆਖਣ ਚੱਲ ਬੁੱਢ ਕੇ ਬਾਹਰ ਜਿਹਨੂੰ ਜਿਹੜਾ ਤੈਨੂੰ ਸਿਖਾਉਂਦਾ ਚੱਲ ਉਹਦੇ ਹਾਲ ਹੈ।
ਜਾਂ ਆਪਣੀ ਡੀਲ ਫਿਰ ਕੈਂਸਲ ਹੋ ਗਈ ਏ, ਡੀਲ ਆਪਣੀ ਕੈਂਸਲ ਹੋ ਗਈ।
ਚੁੱਕਣਾ
ਨਾ, ਮੈਂ ਨਹੀਂ ਪੀਣੀ, ਮੈਂ ਹੁਣੇ ਪੀਤੀ ਚਾਹ। ਨਹੀਂ ਪੀਣੀ। ਇਹ ਕੀ ਸਲਾਵਾਂ ਹੁੰਦੀਆਂ? ਲੈ ਵੀ ਮੈਂ ਮਾਸੀ ਨੂੰ ਬੜੀਆਂ ਵਧੀਆ ਸਲਾਵਾਂ ਦੇ ਕੇ ਆਇਆ। ਮੈਂ ਕਿਹਾ ਮਾਸੀ, ਨੂੰਹ ਨੂੰ ਕਿੱਦਾਂ ਰੱਖਣਾ ਤੈਨੂੰ ਮੈਂ ਦੱਸਦਾ ਤਰੀਕੇ, ਇਦਾਂ ਖੁਸ਼ ਰਹਿੰਦੀਆਂ ਨੂੰਹਾਂ, ਇਦਾਂ ਦੱਸ ਕੇ ਆਇਆ ਮੈਂ।
ਪਹਿਲੀ ਗੱਲ ਸਾਨੂੰ ਸ਼ਾਪਿੰਗ ਕਰਾ ਦਿਓ, ਦੂਜੀ ਗੱਲ ਸਾਨੂੰ ਮਤਲਬ ਸੂਟ ਲਗਾ, ਸਾਨੂੰ ਕੰਮ ਨਾ ਕਹੋ, ਆਪਾਂ ਖੁਸ਼ ਹੀ ਖੁਸ਼।
ਕੰਮ ਨਾ ਕਹੋ, ਅਸੀਂ ਵਿਹਲੀਆਂ ਬੈਠੇ ਆਪੇ ਖੁਸ਼ੀ ਖੁਸ਼ੀ।
ਹੁਣ ਮੈਂ ਘਰ ਆਇਆ ਤੇ ਜੇ ਸਮਾਨ ਫੇਰ ਥੁੜ ਗਿਆ ਜੇ ਕੁਝ ਲਿਆਉਣ ਵਾਲਾ, ਤੇ ਮੈਂ ਉਹਨੂੰ ਕਿਹਾ ਵੀ ਸ਼ਾਦੀ ਹੋ ਗਈ ਤੇਰੀ? ਕਹਿੰਦਾ ਮੈਂ ਫਸ ਗਿਆ ਅਭੀ। ਮੈਂ ਇਸਕੋ ਬੋਲਣਾ ਛੋਟੂ ਕੋ ਇਹ ਨਾ ਫਸ ਜਾਏ। ਛੋਟੂ, शादी ना करी, फंस जाएगा, ठीक है? ऐसे ही रहना, खुश रहेगा। उसको देख ले, वो हंस रहा है ऊपर ऊपर से ही, अंदर से वो पूरा दुखी है। है ना उस्ताद? ये ऊपर ऊपर की हंसी है बस। ਇੱਕ ਉਹ ਭਈਏ ਨੂੰ ਮੈਂ ਆਖਿਆ, ਇੱਕ ਉਹ ਜੋੜੀ ਫਸੀ ਤੇ ਇੱਕ ਆ ਵਿਚਾਰਾ ਸਾਡਾ ਚਾਚਾ ਫਸਿਆ। ਮੈਂ ਭਈਏ ਨੂੰ ਕਿਹਾ, ਮੈਂ ਵਿਆਹ ਨਾ ਕਰਾਈ, ਫਸ ਜਾਏਗਾ। ਜਾਂਦਾ ਮੈਂ ਫਸ ਚੁੱਕਾ ਹੂੰ ਸਰਦਾਰ ਜੀ, ਮੇਰੀ ਹੋ ਚੁੱਕੀ ਹੈ।
ਅੱਛਾ, ਆਹੋ
ਮੈਂ ਸਾਡਾ ਚਾਚਾ ਫਸਿਆ ਆਵੇ, ਇੱਕ ਮੈਂ ਫਸਿਆ। ਚਾਚਾ ਇਹ ਮੈਂ ਆਇਆ ਸਮਾਨ ਲੈਣ, ਫੇਰ ਸ਼ਹਿਰ ਨੂੰ ਜਾਣਾ ਪੈਣਾ ਮੈਨੂੰ।
ਚੱਲਿਆ ਹੋ ਯਾਰ, ਚੱਲਿਆ।
ਆਹੋ
ਅੱਗੇ ਤੇਰੇ ਨਾਲ ਦੀ ਆਂਦੀ, ਚਾਚਾ ਪਲੇਟਾਂ ਥੁੜ ਗਈਆਂ, ਚੱਲ ਤੈਨੂੰ ਮੈਂ ਸਮੋਸੇ ਖਵਾਉਂ, ਮੁਰਾਦਪੁਰੇ ਲਿਆਉਣੀਆਂ।
ਹਾਂ,
ਮੈਂ ਤੇ ਅਜੇ ਉੱਠ ਕੇ ਗਿਆ, ਮੈਂ ਕਿਹਾ
ਨਹੀਂ ਮੈਂ ਫੋਨ ਕਰਤਾ ਫਿਰ ਆ ਹੀ ਗਈਆਂ।
ਆਹੋ, ਆ ਗਈਆਂ ਫਿਰ।
ਉਹ ਮੁੜ ਕੇ ਕੀ ਹੋਇਆ ਵੀ ਇਹ ਥ੍ਰੀ ਵੀਲਰ ਤੇ।
ਹੁਣ ਮੈਂ ਗੁਰਨਿਵਾਜ ਦੀ ਦਾਦੀ ਤੇ ਭੂਈ ਨੂੰ ਲੈ ਆਇਆ ਰਾਸਾਂ ਹੀ, ਇਹਨਾਂ ਨੂੰ ਬੱਸ ਨਹੀਂ ਮਿਲੀ ਇੱਧਰ ਦੀ, ਰਾਜਸਥਾਨ ਸੀ, ਉਹ ਲੈ ਕੇ ਆਇਆ। ਤੇ ਹੁਣ ਇਹ ਪਹੁੰਚ ਗਿਆ ਘਰ ਤੇ ਸਮਾਨ ਮੈਂ ਸਾਰਾ ਲੈ ਆਂਦਾ, ਬਾਕੀ ਵੀ ਹੁਣ ਅੱਜ ਫਿਟਿੰਗ ਹੋ ਜੂਗੀ ਬਾਅਦ ਵਿੱਚ।
ਉਹ ਸਹੀ ਖਾਣਾ ਮੈਂ ਆਟਾ ਹੀ।
ਫਾਈਨਲੀ ਸਾਡਾ ਕੰਮ ਪ੍ਰੋਪਰ ਹੋ ਗਿਆ ਸਾਰਾ। ਹੁਣ ਅਸੀਂ ਕੋਈ ਮਿਸਤਰੀ ਨਹੀਂ ਲਾਉਣਾ, ਹੁਣ ਅਸੀਂ ਸਿੱਧਾ ਪ੍ਰੋਗਰਾਮ ਤੇ ਕੱਪੜੇ ਕੁੱਪੜੇ ਲੈਣ ਜਾਣਾ। ਹੁਣ ਜ਼ਿਆਦਾ ਖੇਚਲ ਬਹੁਤ ਜਿਹੜੀ ਕਰਨੀ ਨਾ ਉਹ ਕਰ ਲਈ, ਅਸੀਂ ਬਹੁਤ ਥੱਕ ਚੁੱਕੇ ਨੇ।
ਮੇਰੇ ਸੋਹਣੇ ਜੇ ਬਾਬੂ ਨੇ ਸੋਹਣਾ ਸ਼ੂਜ਼ ਲੈਣਾ ਸੀ, ਲੈਣਾ ਸੀ। ਕੀ ਕਰਨ ਲੱਗੇ ਜੇ?
ਨਵੇਂ ਸ਼ੀਸ਼ੇ ਦੀ ਅਨਬਾਕਸਿੰਗ ਕਰਨ ਲੱਗੇ।
ਅਨਬਾਕਸਿੰਗ ਕਰ ਰਹੇ ਹਾਂ ਹਮ ਅੱਜ। ਏਦਾਂ ਚੁੱਕ ਕੇ ਅੰਦਰ ਇਹਨੂੰ ਅੰਦਰ ਲੈ ਜਾਈਏ, ਸਵੇਰੇ ਡੈਡੀ ਨੇ ਫੇਰ ਇਕੱਲੇ ਰਹਿ ਜਾਣਾ।
ਮੈਂ ਆਹੋ, ਮੈਨੂੰ ਪਤਾ ਨਾ, ਸ਼ਾਇਦ ਹੌਲਾ ਹੋਊਗਾ ਕਿ ਭਾਰਾ ਹੁੰਦਾ ਹੈ, ਪਰ ਮੈਂ ਤਾਂ ਕਿਹਾ, ਮੈਂ ਡੈਡੀ ਵਿਚਾਰੇ ਨੂੰ ਨਾ ਚੁੱਕਣਾ ਪਏ।
ਠੀਕ ਹੈ ਵੈਸੇ ਭਾਰਾ ਹੀ ਆ। ਇਹ ਲੈ ਸ਼ਾਬਾਸ਼, ਹੌਲਾ ਹੀ ਹੈ। ਲਓ ਵੀ।
ਬਾਬੇ ਦਾ ਨਾਂ ਲੈ ਕੇ ਰੱਖੋ ਇੱਥੇ।
ਹਾਂ
ਆ ਇੱਥੇ ਪਲੇਟਾਂ ਲਾ ਦੇਣੀਆਂ, ਪਰ ਸਾਡੇ ਕੋਲ ਟਾਈਮ ਬਹੁਤ ਜ਼ਿਆਦਾ ਘੱਟ ਹੈ ਜਿੱਦਾਂ ਤੇ ਛੇੜ ਫੇੜ ਦੇਣ ਲੱਗੇ, ਪਰ ਮੈਂ ਕੈਂਸਲ ਕਰਵਾਤੀ ਹਨਾ ਜਿੰਦਰ,
ਹਾਂਜੀ, ਬਿਲਕੁਲ ਜੀ ਬਿਲਕੁਲ।
ਕਿਉਂਕਿ ਉਹ ਕਿ ਫਿਰ ਜਾਣਾ ਜੂਣਾ ਵੀ, ਸ਼ਾਪਿੰਗਾਂ ਸ਼ੁਪਿੰਗਾਂ ਕਰਨੀਆਂ ਹਜੇ।
ਚੁੱਕ ਲਈ ਹੈ ਤਾਂ ਭਲਾ।
ਆਹ ਕੱਲਾ ਵਾ।
ਹਾਂ, ਵੱਖਰਾ ਹੀ।
ਬਾਕਸ ਜਿਹਾ ਵੱਖਰਾ ਜਿੰਦਰ, ਇਹ ਬਾਕਸ ਮੱਲ ਵੀ ਲੈ, ਇੱਕ ਗੁਰਨਵਾਜ ਦਾ, ਇੱਕ ਮੇਰਾ।
ਹੂੰ, ਤੇ ਮੈਂ ਪੈਸੇ ਲਾਉਣ ਵਾਲਾ ਹੀ ਮੈਂ ਕੰਮ ਕਰ
ਇਹ ਤੁਸੀਂ ਕੱਖਾਂ ਨਹੀਂ, ਇਹ ਤੁਸੀਂ ਪੈਸੇ ਲਾਉਣ ਲਈ
ਇਹ ਨਾ ਪੂਰਾ ਸੁੱਟ ਕੇ ਤੋੜਨਾ ਦੋਨੇ ਕਿਤੇ।
ਨਹੀਂ। ਕਿੰਨੇ ਖਾਣੇ ਆ? ਇੱਕ ਤਾਂ ਤੁਹਾਨੂੰ ਦੇ ਦਾਂਗੇ। ਬਹੁਤ ਹੀ ਸੋਹਣਾ ਲੱਗਣ ਦਿਆ,
ਪੂਰਾ ਨਾਲ ਚਾਹੀਦਾ ਨਾ।
ਲੱਗੂਗਾ ਉਹਨੂੰ ਪਤਾ ਹੋਣਾ ਕਿੱਦਾਂ ਲਾਉਣਾ ਹੈ, ਕਿੱਦਾਂ।
ਸ਼ਾਇਦ ਲੱਗੂਗਾ। ਹਾਂਜੀ, ਇਦਾਂ ਬਣੇ ਇਹਦੇ ਬਾਕਸ ਇਹਦੇ ਸਾਰੇ।
ਇਹ ਚ ਕੀ ਕੀ ਰੱਖਣਾ ਬੁਰਸ਼?
ਆਹੋ, ਸਾਰਾ ਇਹੋ ਹੀ ਆ। ਫੇਸ ਵਾਸ਼ ਜਿਹੜੀ ਕਰੀਮਾਂ ਲਾਉਂਦੀ ਮੈਂ, ਉਹ ਰੱਖਾਂਗੇ ਹਨਾ।
ਅਸੀਂ ਤੇ ਇੱਕੋ ਕੰਘੀ, ਉਹ ਤੇਲ ਤੇ ਉਹ ਲੈਕਸ ਸਾਬਣ।
ਮੇਰੀਆਂ ਬਣੀਆਂ, ਮੇਰੀਆਂ ਦਿਨੇ ਕ- ਕਰੀਮਾਂ, ਰਾਤ ਵਾਲੀਆਂ ਕਰੀਮਾਂ ਵੱਖਰੀਆਂ ਤੇ ਮੈਂ ਲਾਉਣੀਆਂ।
ਨੈਚੁਰਲ ਬਿਊਟੀ, ਨੈਚੁਰਲ ਬਿਊਟੀ।
ਤੇ ਮੇਰੇ ਕਿਹੜਾ ਫਰਕ ਪੈ ਜਾਂਦੇ ਆ ਮੇਰੇ ਹੁਣ ਇਹਦੇ ਨਾਲ ਪਿਆ ਚ ਫਰਕ ਲਿਆਂਦੀ ਕਰੀਮਾਂ ਮੈਂ ਹੁਣ।
ਕਿਉਂ ਭੈਣ? ਡਰੀ ਜਾਨੀ, ਡਰੀ ਜਾਨੀ ਐ। ਅੱਜ ਦੇ ਰਾਤ ਦੇ ਦਸ ਵੱਜ ਕੇ ਤੇ ਗੁਰਨਿਵਾਜ ਸੌਣ ਨਹੀਂ ਡਿਆ ਅਜੇ, ਭੂਈ ਨਾਲ ਖੇਡੀਆਂ ਖੇਡੀਆਂ ਕਰਨ ਡਿਆ।
ਦਾਈ ਪੀ ਲੋ, ਦਾਈ ਪੀ ਲੋ, ਦਾਈ ਪੀ ਲੋ।
ਸਾਨੂੰ ਆਂਦਾ ਬਾਏ ਬਾਏ, ਮੈਂ ਨਹੀਂ ਆਉਣਾ ਤੁਹਾਡੇ ਕੋਲ।
ਆ ਜਾ, ਆ ਜਾ।
ਤੇ ਇਹਦੇ ਨਾਲ ਹੀ ਅੱਜ ਦਾ ਵਲੌਗ ਖਤਮ ਕਰਦੇ। ਮੈਂ ਕਾਫੀ ਦੇਰ ਅੱਜ ਬਾਹਰ ਹੀ ਕੰਮ ਲੱਗਾ ਰਿਹਾ, ਇਸ ਕਰਕੇ।
ਤੇ ਅੱਜ ਅਸੀਂ ਸਾਰਿਆਂ ਨੂੰ ਕੱਲ ਸ਼ਾਪਿੰਗ ਦਾ ਵਲੌਗ ਪਾਇਆ ਹੈ ਕਿ ਮੈਂ ਜਾਣਾ ਹੈ ਸ਼ਾਪਿੰਗ ਕਰਨ ਵਾਸਤੇ। ਥੋੜਾ ਜਿਹਾ ਸਾਡੇ ਘਰ ਦਾ ਅੱਜ ਦਾ ਦਿਨ ਦਾ ਹੀ ਕੰਮ ਹੀ। ਆਪਾਂ ਹੁਣ ਹੋ ਗਏ ਫ੍ਰੀ ਤੁਹਾਡੇ ਵਾਲੀ ਸਾਰੀ ਫੈਮਿਲੀ ਵੱਲ, ਆਪਾਂ YouTube ਵਾਲੇ, ਕਿਉਂਕਿ ਤੁਹਾਨੂੰ ਆਉਣ ਵਾਲੇ ਵਲੌਗ ਜਿਹੜੇ ਕਾਫੀ ਵਧੀਆ ਵਧੀਆ ਸਾਨੂੰ ਵੇਖਣ ਨੂੰ ਮਿਲਣਗੇ, ਰੌਣਕ ਮੇਲੇ ਵਾਲੇ, ਤੇ ਵਾਹਿਗੁਰੂ ਚੰਗਾ ਚੰਗਾ ਟਾਈਮ ਲੈ ਕੇ ਆਵੇ। ਤੇ ਆਪਾਂ ਬਸ ਹੁਣ ਫ੍ਰੀ ਹੋ ਗਏ ਆ। ਅੱਜ ਦਾ ਦਿਨ ਦਾ ਕੰਮ ਹੀ ਹੁਣ ਜਲੰਧਰ ਦੀ ਸ਼ਾਪਿੰਗ ਰਹਿ ਗਈ ਕਰਨ ਵਾਲੀ ਮੇ- ਤੇ ਗੁਰਨਵਾਜ ਦੀ ਵੀ ਰਹਿ ਗਈ ਆ, ਭੂਈ ਨੇ ਵੀ ਕਰ ਲਈ, ਮੰਮਾ ਨੇ ਵੀ ਕਰ ਲਈ, ਦਾਦੀ ਨੇ ਵੀ ਕਰ ਲਈ, ਸਾਰਿਆਂ ਨੇ ਕਰ ਲਈ ਹੈ। ਤੇ ਮਿਲਦੇ ਆ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰੇ ਜਿਉਂਦੇ ਵਸਦੇ, ਬਾਏ ਬਾਏ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਕਰ ਦਿਓ।